ਹਾਂਜੀ, welcome to my vlog channel and going to make a video near Hoshiarpur and ਅੱਜ ਅਸੀਂ ਚੱਲੇ ਹਾਂ ਹੁਸ਼ਿਆਰਪੁਰ ਆਪਣੀ ਵੀਡੀਓ ਸ਼ੂਟ ਕਰਨ। ਐਂਡ ਬਹੁਤ ਜ਼ਿਆਦਾ ਗਰਮੀ ਸੀ ਗਾਇਜ਼, ਫਿਰ ਵੀ ਅਸੀਂ ਆਪਣਾ ਕੰਮ ਜਿਹੜਾ ਕੰਟੀਨਿਊ ਕੀਤਾ because ਆਪਣਾ ਇੱਕ ਡਿਵੋਸ਼ਨਲ Song ਆ ਰਿਹਾ, ਉਸ ਬਾਰੇ ਡਿਸਕਸ਼ਨ ਕਰ ਰਹੇ ਸੀਗੇ। ਐਂਡ ਇੱਥੇ ਆਪਾਂ ਪਹੁੰਚੇ ਹਾਂ ਵਿਊ ਤੇ and look at this view. And ਤੁਸੀਂ ਦੇਖ ਸਕਦੇ ਹੋ ਅੰਕਲ ਜੀ ਤਾਂ ਆਪਣਾ ਸਟਾਈਲ ਦਿਖਾ ਰਹੇ, ਕਹਿੰਦੇ ਮੈਨੂੰ ਵੀ ਵੀਡੀਓ ਦੇ ਵਿੱਚ ਲਿਆ, ਤੇ ਆਪਾਂ ਅੰਕਲ ਜੀ ਨੂੰ ਵੀਡੀਓ ਦੇ ਵਿੱਚ ਕੈਪਚਰ ਕੀਤਾ ਐਂਡ ਬਹੁਤ ਵਧੀਆ ਵਿਊ ਆ ਰਹੇ ਸੀਗੇ। ਇੱਥੇ ਆਪਾਂ ਡਿਸਕਸ ਕਰ ਰਹੇ ਸੀਗੇ, ਅ, ਨਹੀਂ, ਵੀਰ ਜੀ ਡਿਸਕਸ ਕਰ ਰਹੇ ਸੀਗੇ ਅੰਕਲ ਜੀ ਦੇ ਨਾਲ ਅਬਾਊਟ ਆਵਰ ਵੀਡੀਓ ਸ਼ੂਟ ਕਿ ਆਪਾਂ ਕਿਵੇਂ ਕਿਵੇਂ ਸ਼ੂਟਸ ਲੈਣੇ ਆ। ਐਂਡ ਇੱਥੇ ਸਾਨੂੰ ਮਿਲ ਗਏ ਫਲੈਗਸ, ਆਪਾਂ ਫਲੈਗਸ ਲਏ, ਅ, ਇਹ ਆਪਣੀ ਵੀਡੀਓ ਦੇ ਵਿੱਚ ਕੰਮ ਆਉਣੇ ਸੀਗੇ, ਇਸ ਕਰਕੇ ਆਪਾਂ ਇਹਨਾਂ ਨੂੰ ਲੈ ਲਿਆ। ਉਸ ਤੋਂ ਬਾਅਦ ਆਪਾਂ ਕੰਟੀਨਿਊ ਕੀਤਾ ਆਪਣਾ breakfast and it's so so ਥਾ, ਬਟ ਵਧੀਆ ਲੱਗਾ। ਸੇ ਆਪਾਂ ਫਿਰ ਕੰਟੀਨਿਊ ਕੀਤਾ ਆਪਣਾ ਸਫ਼ਰ ਐਂਡ ਆਪਾਂ ਸਫ਼ਰ ਤੇ ਪਹੁੰਚੇ and look at this view, guys, ਇੰਨਾ ਸੋਹਣਾ ਵਿਊ ਸੀਗਾ। ਐਂਡ ਸੌਰੀ, ਮੈਂ ਤਾਂ ਪੂਰੀ ਚੰਗੀ ਤਰ੍ਹਾਂ ਐਕਸਪਲੇਨ ਨਹੀਂ ਕਰ ਪਾਈ, ਬਟ ਵੀਰ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ ਕਿ ਵਿਊ ਕਿੰਨਾ ਅੱਛਾ ਸੀਗਾ ਐਂਡ ਇੱਥੇ ਹਿਲੀ ਏਰੀਆ ਸੀਗਾ ਐਂਡ ਤਾਂ ਧੁੱਪ ਹੋਣ ਕਰਕੇ ਗਾਇਜ਼ ਆਪਾਂ ਬਾਹਰ ਤਾਂ ਨਹੀਂ ਦਿਖਾ ਪਾਏ। ਤੇ ਹੁਣ ਆਪਾਂ ਜਾ ਰਹੇ ਹਾਂ ਆਪਣੀ ਫਸਟ ਲੋਕੇਸ਼ਨ ਤੇ and we are reached now, but ਇੱਥੇ ਆ ਕੇ ਗਾਇਜ਼ ਕੀ ਹੋਇਆ ਕਿ ਸਾਡੀ ਜਿਹੜੀ ਗੱਡੀ ਸੀ ਉਹ ਸਟਕ ਹੋ ਗਈ ਕਾਹਦੇ ਚ, ਰੇਤ ਦੇ ਵਿੱਚ। ਤੇ ਇੱਥੇ ਹੁਣ ਅਸੀਂ ਟੈਨਸ਼ਨ 'ਚ ਆ ਗਏ, ਬਟ ਨਹੀਂ, ਅਸੀਂ ਕੰਟੀਨਿਊ ਕੀਤਾ ਆਪਣਾ ਵਲੌਗ ਐਂਡ ਆਪਣਾ ਸ਼ੂਟ। ਅਸੀਂ ਹੋਂਗੇ ਕਾਮਯਾਬ, ਹਮ ਹੋਂਗੇ ਕਾਮਯਾਬ, ਸੌਰੀ। ਐਂਡ ਅਸੀਂ ਆਪਣਾ ਸ਼ੂਟ ਕੰਟੀਨਿਊ ਕੀਤਾ। ਇੱਥੇ ਆਪਾਂ ਲਈ ਛੋਟੇ ਬੱਚਿਆਂ ਦੀ ਹੈਲਪ ਐਂਡ ਬਹੁਤ ਜ਼ਿਆਦਾ ਸਪੋਰਟਿਵ ਸੀਗੇ। ਛੋਟੇ ਛੋਟੇ ਬੱਚਿਆਂ ਨੂੰ ਇੰਨਾ ਇੰਟਰਸਟ ਆ ਗਾਇਜ਼, ਐਂਡ ਇਹਨਾਂ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ ਫਲੈਗਸ ਲਗਾਉਣ ਦੇ ਵਿੱਚ। ਫਿਰ ਆਪਣਾ ਸ਼ੂਟ ਕੰਪਲੀਟ ਕੀਤਾ। ਆਫਟਰ that ਅਸੀਂ ਮੂਵ ਔਨ ਹੋਏ ਆਪਣੇ ਸੈਕਿੰਡ ਲੋਕੇਸ਼ਨ ਤੇ, ਉਹ ਆਪਾਂ ਤੁਹਾਨੂੰ ਬਾਅਦ ਚ ਦਿਖਾਵਾਂਗੇ। ਅਸੀਂ ਇੱਥੇ ਥੋੜ੍ਹਾ ਜਿਹਾ ਵਿਊ ਕੈਪਚਰ ਕਰ ਲਿਆ ਸੀਗਾ। ਸੋ ਉਸ ਤੋਂ ਬਾਅਦ ਅਸੀਂ ਗਏ, ਕੁਛ ਫਰੂਟਸ ਵਗੈਰਾ ਦੇਖੇ ਐਂਡ ਸਾਨੂੰ ਵਧੀਆ ਲੱਗੇ ਆੜੂ। ਇਹਨਾਂ ਨੂੰ ਆੜੂ ਕਹਿੰਦੇ ਗਾਇਜ਼, ਬਹੁਤ ਟੇਸਟੀ ਸੀਗੇ। ਅਸੀਂ ਇੱਥੋਂ ਥੋੜ੍ਹੇ ਜਿਹੇ ਲਏ ਕਿਉਂਕਿ ਥੋੜ੍ਹਾ ਜਿਹਾ ਹਲਕਾ ਫੁਲਕਾ ਜਿਹਾ ਆਪਾਂ ਆਪਣੀ ਜਿਹੜੀ ਭੁੱਖ ਲੱਗੀ ਸੀ ਆਪਾਂ ਉਹ ਖਾ ਲਏ। ਐਂਡ ਆਪਾਂ ਪਹੁੰਚੇ ਸੈਕਿੰਡ ਲੋਕੇਸ਼ਨ ਤੇ। ਸੈਕਿੰਡ ਲੋਕੇਸ਼ਨ ਹੈਗੀ ਆਪਣੀ ਗੁਰਦੁਆਰਾ ਸਾਹਿਬ। ਤੁਸੀਂ ਇਹਨੂੰ ਗੈਸ ਕਰੋ, ਪਹਿਚਾਨੋ ਕਿੱਥੇ ਸੀਗੇ। ਐਂਡ ਆਪਣਾ ਸ਼ੂਟ ਤਾਂ ਹੋ ਗਿਆ ਸੀ ਗਾਇਜ਼। ਫਿਰ ਆਪਾਂ ਪਹੁੰਚੇ ਜੂਸ ਪੀਣ ਐਂਡ ਜੂਸ ਪੀ ਕੇ ਅਸੀਂ ਪਹੁੰਚੇ ਹਾਂ ਆਪਣੇ ਖਾਣ ਪੀਣ ਵਾਲੀ ਜਗ੍ਹਾ ਤੇ, ਜਿੱਥੇ ਕਿ ਸਾਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਸੀ। ਐਂਡ ਕੰਮ ਕੁਮ ਕਰਕੇ ਇੱਥੇ ਵੀਰ ਜੀ ਥੋੜ੍ਹਾ ਲਿਟਲ ਬਿਟ ਤੁਹਾਨੂੰ ਐਕਸਪਲੇਨ ਕਰਨਗੇ ਕਿਹਦੇ ਬਾਰੇ, ਮੇਰੇ ਬਾਰੇ ਐਂਡ ਆਵਰ ਪ੍ਰੋਜੈਕਟ ਦੇ ਬਾਰੇ। ਐਂਡ ਇੱਥੇ ਉਹਨਾਂ ਨੇ ਐਕਸਪਲੇਨ ਕੀਤਾ। ਸੌਰੀ, ਮੈਂ ਉਹਨਾਂ ਦਾ ਨਹੀਂ ਲਿਆ ਪਾਈ ਇਹਦੇ ਵਿੱਚ, ਬਟ ਆਪਾਂ ਬੋਲ ਦਿੰਦੇ ਲਿਟਲ ਬਿਟ। ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ। ਆਫਟਰ that ਅਸੀਂ ਵੇਟ ਕੀਤਾ, ਅਸੀਂ ਆਰਡਰ ਕੀਤਾ ਵੀ ਇਹਨਾਂ ਨੇ ਕੀ ਖਾਣਾ ਆ, ਤੇ ਕਹਿੰਦੇ ਚਲੋ ਕੋਈ ਨਾ, ਜੋ ਮਰਜ਼ੀ ਮੰਗਵਾ ਲਓ। Then ਲਓ ਜੀ, ਆਪਣਾ ਵੇਟ is over ਤੇ ਆਪਣਾ ਜੋ ਵੀ ਲੰਚ ਆ ਉਹ ਆ ਗਿਆ। ਆਪਾਂ ਲੰਚ 'ਚ ਖਾਧਾ ਆ dosa and rava dosa and pizza, ਬਹੁਤ ਟੇਸਟੀ ਸੀਗਾ। ਐਂਡ ਆਪਾਂ ਕੰਟੀਨਿਊ ਹੋ ਗਏ ਆਪਣੇ ਘਰ ਦੀ ਤਰਫ ਕਿਉਂਕਿ ਛੋਟੇ ਛੋਟੇ ਵਲੋਗਸ ਗਾਇਜ਼ ਕੈਪਚਰ ਕੀਤੇ ਸੀਗੇ, ਨਾਟ ਅ ਲਾਰਜ। ਤੇ ਫਿਰ ਆਪਾਂ ਆਪਣੇ ਘਰ ਦੀ ਲਾਈਕ ਰੋਡ ਤੇ ਆ ਗਏ ਤੇ ਆਪਾਂ ਇੱਥੇ ਨਾਈਟ ਵਿਊ ਕੈਪਚਰ ਕਰ ਲਿਆ, ਕਿਉਂਕਿ ਅਸੀਂ ਥੱਕ ਗਏ ਸੀਗੇ। ਸੋ ਥੋੜਾ ਟਾਈਮ ਤੇ ਫਿਰ ਅਸੀਂ ਦੇਖਿਆ ਗੋਲੇ ਵਾਲਾ, ਤੋਂ ਗੋਲਾ ਅਸੀਂ ਖਾਦਾ, ਕਿਉਂਕਿ it is my favourite and ਮੈਨੂੰ ਤਾਂ ਬੜਾ ਪਸੰਦ ਆ। ਅਗਰ ਤੁਹਾਨੂੰ ਪਸੰਦ ਆ, ਜ਼ਰੂਰ ਕਮੈਂਟ ਕਰਕੇ ਦੱਸਿਓ। ਐਂਡ ਆਪਾਂ ਇਹਨੂੰ ਖਾਦਾ and it is very delicious, and after that ਆਪਾਂ ਕੀ ਚਲੇ ਗਏ, ਆਪਾਂ ਘਰੇ ਚਲੇ।